ਮੈਂ 2 ਕਰੋੜ ਦੀ ਸਰਪੰਚੀ ਤੇ ਸੀ, ਮੈਂ 5 ਕਰੋੜ ਤੇ ਲਾਤਾ, ਮੈਂ 50 ਲੱਖ ਤੇ ਲਾਤਾ। ਫੋਕੀ ਚੌਧਰ ਮਾਰੇ ਐਵੇਂ ਫੈਂਕੜਬਾਜੀ 'ਚ, ਐਵੇਂ ਧੜੇਬਾਜ਼ੀਆਂ ਤੁਰੇ ਫਿਰਦਾ। ਉਹ ਲੜਾਈ ਲੜਨ ਵਾਲੀ ਆਹਾ ਓਏ। ਮੈਂ ਚਾਹੁੰਦਾ ਰਿਹਾ ਇੱਥੇ ਮੈਂ ਤੁਹਾਨੂੰ ਦਿਖਾ ਦੂੰਗਾ। ਜੇ ਉਹ ਬੰਦਾ ਨਾ ਅੱਖਾਂ 'ਚ ਘਸੁੰਨ ਦੇ ਕੇ ਰੋਇਆ ਵੀ ਮੇਰਾ ਜਵਾਕ ਮਰ ਗਿਆ ਉਹ ਕੈਂਸਰ ਨਾਲ, ਪਰਚਾ ਹੋ ਜੂ, ਜੇਲ੍ਹ ਵਗ ਜਾਂਗੇ, ਡਾਂਗਾਂ ਪੈਣਗੀਆਂ, ਮੈਂ ਜਵਾਕ ਪਾਲਣੇ ਆ। ਉਹ ਕਿਉਂ ਜ਼ਹਿਰਾਂ ਪਿਆ ਕੇ ਪਾਲ ਲਿਓਗੇ ਜਵਾਕ ਓਏ? ਡੇਲੀ ਪੋਸਟ ਵਾਲੇ ਆਲੇ ਦੁਆਲੇ ਕੈਮਰਾ ਘੁਮਾਏਗਾ ਬਾਈ। ਪੁਲਿਸ ਦੀਆਂ ਡਾਂਗਾਂ, ਉਹ ਪਾਰਸ਼ੇ ਜੇ ਐਸਪੀ, ਡੀਐਸਪੀ ਆ ਦੂਜੇ ਆ ਜਿਹੜੇ ਹੁੰਦੇ ਆ ਉਹਨਾਂ ਦੇ ਬੱਸਾਂ ਜੀਆਂ ਭਰ ਕੇ ਆ ਗਏ। ਦੇਖਿਆ ਉਹ ਲੋਕਾਂ ਦੇ ਹਾਲਾਤ, ਉਹ ਲੋਕਾਂ ਨੂੰ 100-100 ਮਗਰ 80 ਬੰਦਿਆਂ ਨੂੰ ਕਾਲੇ ਪੀਲੀਏ, ਉਹ ਕੈਂਸਰ। ਫੈਕਟਰੀਆਂ ਵਾਲੇ ਇੱਥੇ ਡਰਾਮਾ ਕਰਦੇ ਆ ਕਿ ਅਸੀਂ ਪੰਜਾਬ ਛੱਡ ਜਾਂਗੇ ਜੇ ਐਂ ਹੋਇਆ। ਛੱਡਦੇ ਕਿਉਂ ਨਹੀਂ? ਕੱਲਾ ਦਰਿਆਵਾਂ 'ਚ ਨਹੀਂ, ਧਰਤੀ ਹੇਠਾਂ ਵੀ ਜ਼ਹਿਰ ਪਾਤਾ। ਚੌਂ ਪੂਛਾਂ ਚੱਕੀਆਂ ਲੋਕਾਂ ਨੇ, ਲੋ ਤੇਰੇ ਦੇ ਤੇਰੇ ਦੀ, ਚਾਰ ਬੰਦੇ ਖੜੇ ਹੋ ਗਏ, ਪੰਜ ਖੜੇ ਹੋਏ, ਕੋਈ ਕਹਿੰਦਾ ਮੈਂ 20 ਲੱਖ ਲਾ ਦੂੰ, ਕੋਈ ਕਹਿੰਦਾ 50 ਲੱਖ ਲਾ ਦੂੰ। ਫਾਹਾ ਲੈ ਲੈਣਗੇ, ਗਲ 'ਚ ਪਾ ਲੈਣਗੇ, ਇਹ ਜੀ ਖੁਦਕੁਸ਼ੀ ਕਰ ਗਿਆ ਜੀ, ਕਰਜ਼ੇ ਦਾ ਭਾਰ ਸੀ। ਕਰਜ਼ਾ ਚੜ੍ਹਦਾ ਕਿਵੇਂ ਆ? ਆ ਛੇ ਵੱਜਦਾ ਪੰਜਾਬ, ਠੀਕ ਆ। ਇਹਦੀ ਖਾਤਰ ਜਾਨ ਵੀ ਹਾਜ਼ਰ ਹੈ ਯਾਰ। ਇਹ ਧਰਤੀ ਖਾਤਰ, ਲੋਕਾਂ ਖਾਤਰ, ਆਪਣੀ ਕੌਮ ਖਾਤਰ ਯਾਰ। ਇਹ ਲੁਧਿਆਣਾ ਕੀ ਜਿੱਥੇ ਮਰਜ਼ੀ ਵਗ ਜਾਂਗੇ ਯਾਰ। ਇਹ ਕਿੱਡੀਆਂ ਗੱਲਾਂ ਨੇ। ਕਈ ਪੈਸਾ ਇਕੱਠਾ ਕਰਨ ਵਾਲੇ ਕਿਹੜੇ ਸਮਾਜ ਸੇਵੀ, ਮੈਂ ਕੋਈ ਸਮਾਜ ਸੇਵੀ ਨਹੀਂ ਹੈਗਾ। ਡੇਲੀ ਪੋਸਟ ਵਾਲੇ ਆਲੇ ਦੁਆਲੇ ਕੈਮਰਾ ਘੁਮਾਏਗਾ ਬਾਈ। ਪੁਲਿਸ ਦੀਆਂ ਡਾਂਗਾਂ, ਉਹ ਪਾਰਸ਼ੇ ਜੇ ਐਸਪੀ, ਡੀਐਸਪੀ ਆ ਦੂਜੇ ਆ ਜਿਹੜੇ ਹੁੰਦੇ ਆ ਉਹਨਾਂ ਦੇ ਬੱਸਾਂ ਜੀਆਂ ਭਰ ਕੇ ਆ ਗਏ। ਕਿਉਂ ਬਾਈ? ਅਸੀਂ ਕੋਈ ਡਾਕਾ ਮਾਰਨ ਆਏ ਆ, ਸੜਕ ਰੋਕਣ ਆਏ ਆ, ਕੀ ਕਰਨਾ ਹੈ? ਅਸੀਂ ਸਿਰਫ ਇੱਥੇ ਪ੍ਰੈਸ ਕਾਨਫਰੰਸ ਕਰ ਕਰਕੇ ਇਹ ਦੱਸਣ ਆਏ ਸੀ ਵੀ ਅਸੀਂ ਇੱਕ ਨੂੰ ਇੱਥੇ ਬੈਠਣਾ ਸੀ, ਇੱਥੋਂ ਬੈਠ ਕੇ ਤੇ ਬੰਨ ਮਾਰਨ ਦਾ ਅਗਲਾ ਤਿਆਰੀ ਕਰਨੀ ਸੀ। ਅਸੀਂ ਤਾਂ ਨਹੀਂ ਬੈਠ ਰਹੇ। ਵੋਟਾਂ ਆ ਗਈਆਂ ਬਾਈ 15 ਨੂੰ, ਲੋਕ ਰੁੱਝੇ ਹੋਏ ਆ ਵੋਟਾਂ 'ਚ, ਝੋਨੇ ਦਾ ਸੀਜ਼ਨ ਆ ਗਿਆ। ਤੀਜੀ ਗੱਲ, ਐਨਜੀਟੀ ਨੇ, ਸੈਂਟਰ ਦੇ ਬੋਰਡ ਨੇ, ਪੰਜਾਬ ਪ੍ਰਦੂਸ਼ਣ ਬੋਰਡ ਨੇ, ਇਹਨਾਂ ਬੋਰਡਾਂ ਨੇ ਬਕਾਇਦਾ ਤੌਰ ਦੇ ਉੱਤੇ ਨੋਟਸ ਕੱਢਤੇ, ਹੁਕਮ ਕੱਢਤੇ ਵੀ ਇਹ ਜਿਹੜੀ ਜ਼ਹਿਰ ਤੁਸੀਂ ਪਾ ਰਹੇ ਹੋ 9 ਕਰੋੜ ਲੀਟਰ ਇੱਕ ਦਿਨ ਦਾ ਓਏ, 9 ਕਰੋੜ ਲੀਟਰ ਪਹਿਲਾਂ ਧਰਤੀ ਹੇਠੋਂ ਕੱਢਦੇ ਆ, ਉਹਨੂੰ ਜ਼ਹਿਰ ਬਣਾ ਕੇ ਉਹ 'ਚ ਕੈਮੀਕਲ ਪਾ ਕੇ ਬੁੱਢੇ ਦਰਿਆ 'ਚ ਪਾ ਕੇ, ਸਤਲੁਜ 'ਚ ਪਾ ਕੇ ਲੋਕਾਂ ਨੂੰ ਮਾਰਦੇ ਆ। ਕੱਲੀ 300 ਯੂਨਿਟ, 300 ਫੈਕਟਰੀ ਦਾ ਪਾਣੀ ਆ, 9 ਕਰੋੜ 90 MLD ਪਾਣੀ ਜਿਹੜਾ ਇੱਕ ਦਿਨ ਦੇ ਵਿੱਚ ਆ ਰਿਹਾ। ਅਸੀਂ ਉਹਨੂੰ ਰੋਕਣ ਲਈ ਇੱਥੇ ਅੱਜ ਪ੍ਰੈਸ ਕਾਨਫਰੰਸ ਕਰਕੇ, ਜੇ ਅਸੀਂ ਮੇਰੇ ਛੋਟੇ ਵੀਰ ਅਸੀਂ ਕੋਈ ਐਂ ਕਰਨਾ ਹੁੰਦਾ, ਡਰਾਮਾ ਕਰਨਾ ਹੁੰਦਾ, ਅਸੀਂ ਕੋਈ ਇੱਥੇ ਸੜਕ ਤੇ ਬਹਿੰਦੇ, ਇਹ ਆਉਂਦੇ ਫੜ ਕੇ ਲੈ ਜਾਂਦੇ। ਅਸੀਂ ਕਹਿੰਦੇ ਹਾਂ ਜੀ ਦੇਖੋ ਅਸੀਂ ਤਾਂ ਗਏ ਸੀ, ਇਹਨਾਂ ਨੇ ਫੜ ਲਏ। ਨਾ ਓਏ, ਅਸੀਂ ਦੇਖਿਆ ਉਹ ਲੋਕਾਂ ਦੇ ਹਾਲਾਤ, ਓਏ ਲੋਕਾਂ ਨੂੰ 100-100 ਮਗਰ 80 ਬੰਦਿਆਂ ਨੂੰ ਕਾਲੇ ਪੀਲੀਏ, ਉਹ ਕੈਂਸਰ, ਜਵਾਕਾਂ ਦੀਆਂ ਕਿਡਨੀਆਂ, ਗੁਰਦੇ ਫੇਲ, ਖੁਰਕ ਦੀਆਂ ਬਿਮਾਰੀਆਂ, ਮਰ ਚੱਲਿਆ ਉਹ ਰਾਜਸਥਾਨ ਤੱਕ ਸਾਰਾ ਦੱਖਣੀ ਮਾਲਵਾ ਮਰ ਗਿਆ।
ਬਠਿੰਡੇ ਦਾ ਕੈਂਸਰ ਟ੍ਰੇਨ ਚੱਲਦੀ ਹੋਵੇ।
ਕਿਹੜਾ ਬਠਿੰਡਾ, ਸਾਰਾ ਫਿਰੋਜ਼ਪੁਰ, ਅਬੋਹਰ, ਫਾਜ਼ਿਲਕਾ, ਸਾਰੇ ਪਿੰਡ ਮਾਰਤੇ ਬਾਈ ਆਹ ਪਾਣੀ ਜ਼ਹਿਰਾਂ ਨੇ। ਇਹ ਕੱਲ ਫੈਕਟਰੀਆਂ ਵਾਲੇ ਇੱਥੇ ਡਰਾਮਾ ਕਰਦੇ ਆ ਕਿ ਅਸੀਂ ਪੰਜਾਬ ਛੱਡ ਜਾਂਗੇ ਜੇ ਐਂ ਹੋਇਆ। ਛੱਡਦੇ ਕਿਉਂ ਨਹੀਂ?
ਤੁਸੀਂ ਜ਼ਹਿਰਾਂ ਦੇ ਕੇ ਮਾਰਨਾ, ਧਮਕੀ ਦਿੰਦੇ ਦਾ ਮਤਲਬ ਤੁਸੀਂ ਲੋਕਾਂ ਨੂੰ ਜਾਂ ਸਰਕਾਰ ਨੂੰ ਨਹੀਂ, ਤੁਸੀਂ ਸਰਕਾਰ ਨੂੰ ਬਲੈਕਮੇਲ ਕਰ ਰਹੇ ਹੋ ਵੀ ਪੰਜਾਬ ਛੱਡ ਜਾਂਗੇ।
ਮਿਲੇ ਹੋਏ ਆ ਸਾਰਾ ਕੁਝ।
ਮੈਂ ਜਿਹੜਾ ਡਾਇੰਗ ਵਾਲਾ ਕਹਿੰਦਾ ਟ੍ਰੀਟਮੈਂਟ ਪਲਾਂਟ ਰਾਹੀਂ ਪਾਣੀ ਟਰੀਟ ਕਰਕੇ ਪਾਉਣੇ ਆ, ਮੈਂ ਪੀਣ ਦੀ ਗੱਲ ਨਹੀਂ ਕਰਦਾ, ਪਾਣੀ ਕੋਲ ਬਹਿ ਜਾਣ ਜਰਾ ਆ ਕੇ। ਆਹ ਪੁਲਿਸ ਵਾਲੇ ਖੜੇ ਆ, ਐਸਪੀ ਖੜਾ, ਡੀਐਸਪੀ ਖੜਾ, ਹੋਰ ਖੜਾ, ਤੁਸੀਂ ਮਹਿਕਮੇ ਵਾਲੇ ਖੜਾ, ਆਹ ਸਾਰਿਆਂ ਨੂੰ ਫੜ ਕੇ ਉੱਥੇ ਬੁੱਢੇ ਦਰਿਆ ਤੇ ਲਿਜਾਓ ਕਿ ਆਹ ਪਾਣੀ ਪੀਂਦੇ ਆ ਲੋਕ। ਓਏ ਇਹ ਕੱਲਾ ਦਰਿਆਵਾਂ 'ਚ ਨਹੀਂ, ਧਰਤੀ ਹੇਠਾਂ ਵੀ ਜ਼ਹਿਰ ਪਾਤਾ। 10 ਸਾਲ ਦੀਆਂ ਪਹਿਲਾਂ ਦੀਆਂ ਰਿਪੋਰਟਾਂ ਆ, ਹਰ ਸਰਕਾਰ ਨੇ ਦੱਬੀਆਂ ਨੇ, ਚਾਹੇ ਕਾਂਗਰਸੀ, ਚਾਹੇ ਬਾਦਲ ਸੀ, ਚਾਹੇ ਆਪ ਬੌਕਰ ਵਾਲੇ ਆ। ਪਾਣੀ ਦੇ ਵਿੱਚ, ਪੰਜਾਬ ਦੇ ਪਾਣੀ 'ਚ ਵੀਰ ਮੇਰਾ ਯੂਰੇਨੀਅਮ ਆ ਗਿਆ,
ਰਿਪੋਰਟਾਂ ਆਈਆਂ ਹੋਈਆਂ ਨੇ,
ਯੂਰੇਨੀਅਮ ਆ ਗਿਆ, ਰਿਪੋਰਟਾਂ ਦੱਬਦੀਆਂ ਵੀ ਲੋਕ ਨਾ ਭੜਕ ਜਾਣ। ਯੂਰੇਨੀਅਮ ਨਾਲ ਬਚ ਜਾਓਗੇ ਤੁਸੀਂ? ਓਏ ਲੱਗੇ ਪਿਆ ਲੋਕ, ਮੈਂ 2 ਕਰੋੜ ਦੀ ਸਰਪੰਚੀ ਤੇ ਸੀ, ਮੈਂ 5 ਕਰੋੜ ਤੇ ਲਾਤਾ, ਮੈਂ 50 ਲੱਖ ਤੇ ਲਾਤਾ। ਉਹ ਤੁਸੀਂ ਜ਼ਮੀਨਾਂ ਵੇਚ ਵੇਚ ਕੇ ਫੋਕੀ ਚੌਧਰ ਮਾਰੇ, ਐਵੇਂ ਹੈਂਕੜਬਾਜੀ 'ਚ, ਐਵੇਂ ਧੜੇਬਾਜ਼ੀਆਂ 'ਚ ਤੁਰੇ ਫਿਰਦਾ। ਉਹ ਲੜਾਈ ਲੜਨ ਵਾਲੀ ਆਹਾ ਓਏ, ਜਿਹੜਾ ਬੰਦਾ ਅੱਜ ਇਹ ਗੱਲ ਕਹਿੰਦਾ ਨਾ, ਉਹ ਬੰਦਾ ਮੇਰੀ ਗੱਲ, ਮੇਰਾ ਗਲ ਕਟਾ ਦਿਓ ਜੇ ਨਾ ਮੈਂ ਚਾਹੁੰਦਾ ਰਿਹਾ ਇੱਥੇ ਮੈਂ ਤੁਹਾਨੂੰ ਦਿਖਾ ਦੂੰਗਾ। ਜੇ ਉਹ ਬੰਦਾ ਨਾ ਅੱਖਾਂ 'ਚ ਘਸੁੰਨ ਦੇ ਕੇ ਰੋਇਆ ਵੀ ਮੇਰਾ ਜਵਾਕ ਮਰ ਗਿਆ ਉਹ ਕੈਂਸਰ ਨਾਲ, ਪਰਚਾ ਹੋ ਜੂ, ਜੇਲ੍ਹ ਵਗ ਜਾਂਗੇ, ਡਾਂਗਾਂ ਪੈਣਗੀਆਂ, ਮੈਂ ਜਵਾਕ ਪਾਲਣੇ ਆ। ਉਹ ਕਿਉਂ ਜ਼ਹਿਰਾਂ ਪਿਆ ਕੇ ਪਾਲ ਲਿਓਗੇ ਜਵਾਕ ਓਏ? ਉਹ ਨਸ਼ੇ ਖਵਾ ਕੇ ਜਵਾਕ ਪਾਲ ਲਓਗੇ ਓਏ? ਮੈਂ ਪੰਜਾਬ ਨੂੰ ਕਹਿਣਾ ਪੂਰੀ ਸਰਪੰਚੀ 'ਚ ਬਾਈਕਾਟ ਕਰਨਾ ਚਾਹੀਦਾ ਸੀ ਐਤਕੀ ਓਏ। ਜੇ ਤੁਸੀਂ ਚੰਗੇ ਹੁੰਦੇ ਬਾਈਕਾਟ ਕਰਦੇ। ਚੌਂ ਪੂਛਾਂ ਚੱਕੀਆਂ ਲੋਕਾਂ ਨੇ, ਲੋ ਤੇਰੇ ਦੇ ਤੇਰੇ ਦੀ, 4 ਬੰਦੇ ਖੜੇ ਹੋ ਗਏ, 5 ਖੜੇ ਹੋ ਗਏ, ਕੋਈ ਕਹਿੰਦਾ ਮੈਂ 20 ਲੱਖ ਲਾ ਦੂੰ, ਕੋਈ ਕਹਿੰਦਾ 50 ਲੱਖ ਲਾ ਦੂੰ। ਕੀ ਆ ਤੁਹਾਡੇ ਪੱਲੇ ਓਏ? ਫਿਰ ਫਾਹਾ ਲੈ ਲੈਣਗੇ, ਗਲ 'ਚ ਪਾ ਲੈਣਗੇ, ਇਹ ਜੀ ਖੁਦਕੁਸ਼ੀ ਕਰ ਗਿਆ ਜੀ, ਕਰਜ਼ੇ ਦਾ ਭਾਰ ਸੀ। ਕਰਜ਼ਾ ਚੜ੍ਹਦਾ ਕਿਵੇਂ ਆ? ਆਹ ਪੰਗੇ ਲੈਂਦੇ ਹੋ ਤੁਸੀਂ, ਆਹ ਜਿਹੜੇ ਸਰਪੰਚੀਆਂ 'ਚ ਤੁਸੀਂ ਫਾਹੇ ਲੈਂਦੇ ਹੋ ਚੱਕ ਕੇ, ਉਹ ਸਰਬਸੰਮਤੀ ਨਾਲ ਬਣਾ ਲਓ ਜੇ ਬਣਾਉਣੀ ਹੈ। ਪਹਿਲੀ ਗੱਲ ਤਾਂ ਮੈਂ ਕਹਿੰਦਾ ਪੰਜਾਬ ਦੇ ਲੋਕੋ, ਨਸ਼ਿਆਂ ਦੇ ਖਿਲਾਫ, ਪਾਣੀਆਂ ਦੇ ਜ਼ਹਿਰਾਂ ਦੇ ਖਿਲਾਫ, ਪ੍ਰਵਾਸ ਦੇ ਲਈ, ਪੰਜਾਬ ਦੇ ਲਈ, ਜ਼ਮੀਨਾਂ ਲਈ, ਕਿਸਾਨੀ ਲਈ ਤੁਹਾਨੂੰ ਇਹਨਾਂ ਵੋਟਾਂ ਦਾ ਬਾਈਕਾਟ ਕਰਨਾ ਚਾਹੀਦਾ ਜੇ ਬੰਦੇ ਦੇ ਪੁੱਤ ਹੁੰਦੇ। ਲੜਾਈ ਉਹ ਨਹੀਂ, ਲੜਾਈ ਆ ਓਏ ਆ ਤੁਹਾਡੀਆਂ ਨਸਲਾਂ, ਫਸਲਾਂ, ਜਵਾਨੀ, ਕਿਸਾਨੀ, ਮਜ਼ਦੂਰੀ, ਤੁਹਾਡਾ ਭਵਿੱਖ, ਤੁਹਾਡੀ ਸੱਭਿਅਤਾ ਬਚਾਉਣ ਦੀ ਆ ਲੜਾਈ ਆ ਓਏ।
ਪਰ ਸਿਆਸਤ ਦਾ ਬਾਈਕਾਟ
ਲੜੋ ਇਹਨੂੰ ਉੱਠ ਕੇ ਆ ਕੇ।
ਲੱਖਾ ਨਹੀਂ ਵੋਟਾਂ ਦਾ ਬਾਈਕਾਟ ਕਰਦਾ, ਉਹ ਲੋਕਾਂ ਨੇ ਤੇ
ਉਹ ਲੱਖਾ ਕਿਹਦੇ ਨਾਲ ਕਰੂਗਾ? ਲੱਖੇ ਦੀ ਕੋਈ ਐਂ ਸੁਣਦਾ? ਲੱਖੇ ਦੀ ਕੌਣ ਸੁਣ ਲੂਗਾ ਵੀ ਲੱਖਾ ਕਹਿ ਰਿਹਾ ਅੱਜ ਬਾਈਕਾਟ? ਮੈਂ ਤਾਂ ਕਹਿਣਾ ਬਾਈਕਾਟ ਕਰ ਦੇਵਾਂ ਨਾਲ।
ਨਹੀਂ ਨਹੀਂ, ਤੁਸੀਂ ਆਪਦੀ ਸਿਆਸਤ ਦੇ ਵਿੱਚ ਜਦੋਂ ਤੁਸੀਂ ਉੱਠਦੇ ਹੋ, ਲੋਕਾਂ ਨੇ ਕਹਿਣਾ ਲੱਖੇ ਨੂੰ ਆਪਣੇ ਆਪ ਨੂੰ ਤਾਂ ਹੈਗਾ।
ਉਹ ਸਾਰੇ ਕਰ ਦੇਣ, ਮੈਂ ਵੀ ਕਰ ਦੂੰ, ਲੋਕ ਕਰ ਦੇਣ, ਮੈਂ ਵੀ ਕਰ ਦੂੰਗਾ।
ਇੱਧਰ ਸਿਆਸਤ ਵੱਲ ਐਸਾ ਝੋਕਤਾ ਵੀ ਹਰ ਇੱਕ ਨੂੰ ਚਾਅ, ਜਿਵੇਂ ਤੁਸੀਂ ਦੱਸਿਆ 2 ਕਰੋੜ ਤੱਕ ਦੀਆਂ ਬੋਲੀਆਂ ਲੱਗ ਗਈਆਂ।
ਬਿਲਕੁਲ ਬਾਈ, ਬਿਲਕੁਲ। ਲੋਕਾਂ ਦਾ ਇੱਧਰ ਨੂੰ ਧਿਆਨ ਹੀ ਖਤਮ ਕਰਤਾ ਐਡੇ ਗੰਭੀਰ ਗੰਭੀਰ ਮੁੱਦਿਆਂ ਤੋਂ। ਨਸ਼ੇ ਦਾ ਮੁੱਦਾ ਕਿੱਥੇ ਗਿਆ? ਲੋਕ ਤਾਂ ਲੋਕ ਸਭਾ 'ਚ ਹੀ ਭੁੱਲ ਗਏ ਨਸ਼ੇ ਦਾ ਮੁੱਦਾ, ਚਿੱਟੇ ਦਾ ਮੁੱਦਾ ਹੁਣ ਵੀ ਭੁੱਲ ਗਏ। ਆਹ ਕਿੱਡੇ ਗੰਭੀਰ ਮੁੱਦੇ ਆ, ਤੁਸੀਂ ਜ਼ਹਿਰਾਂ ਪੀ ਕੇ ਤਾਂ ਮਰ ਰਹੇ ਹੋ, ਖਾ ਕੇ ਮਰ ਰਹੇ ਹੋ, ਚਿੱਟੇ ਨਾਲ ਮਰ ਰਹੇ ਹੋ।
ਆਹ ਮੁੱਦਿਆਂ ਵੱਲ ਕੋਈ ਧਿਆਨ ਨਹੀਂ। ਰੱਬ ਦਾ ਵਾਸਤਾ ਤੁਹਾਡੇ ਮੂਹਰੇ ਹੱਥ ਬੰਨ੍ਹਦਾ ਓਏ, ਆ ਜਾਓ, ਆ ਜਾਓ, ਨਾਲ ਖੜ ਜਾਓ, ਇਹਦਾ ਸਾਰਾ ਕੁਝ ਬੰਦ ਕਰ ਦਿਆਂਗੇ, ਚਾਹੇ ਜਾਨ ਫੂਕਣੀ ਪੈ ਜੇ, ਇਹ ਨਾ ਪਰਵਾਹ ਕਰੋ ਲੋਕੋ, ਉੱਠ ਖੜੋ, ਉੱਠ ਖੜੋ।
ਪਰ ਬਾਈ ਸਿਧਾਣੇ ਤੋਂ ਆ ਕੇ ਤੁਹਾਨੂੰ ਫਿਕਰ ਹੈ ਬੁੱਢੇ ਨਾਲੇ ਦਾ, ਲੋਕ ਇੱਥੋਂ ਦੇ ਜਿਹੜੇ ਲੋਕਲ ਲੋਕ ਨੇ ਅੱਜ ਤੁਹਾਡੇ ਮਗਰ ਤਾਂ ਕਾਫਲਾ ਹੋਣਾ।
ਉਹ ਇੱਥੇ ਵੱਸਦਾ ਯਾਰ, ਇੱਥੇ ਵੱਸਦਾ ਪੰਜਾਬ, ਠੀਕ ਆ, ਇਹਦੀ ਖਾਤਰ ਜਾਨ ਵੀ ਹਾਜ਼ਰ ਆ ਯਾਰ, ਇਹ ਧਰਤੀ ਖਾਤਰ, ਲੋਕਾਂ ਖਾਤਰ, ਆਪਣੀ ਕੌਮ ਖਾਤਰ ਯਾਰ। ਇਹ ਲੁਧਿਆਣਾ ਕੀ ਜਿੱਥੇ ਮਰਜ਼ੀ ਵਗ ਜਾਂਗੇ ਯਾਰ, ਇਹ ਕਿੱਡੀਆਂ ਗੱਲਾਂ ਨੇ। ਇੱਥੇ ਦਰਦ ਉੱਠਦਾ ਬਾਈ ਲੋਕਾਂ ਦੇ ਹਾਲਾਤ ਮੈਂ ਦੇ ਨਾ ਮੇਰੇ ਅੱਖਾਂ 'ਚੋਂ ਪਾਣੀ ਆ ਜਾਂਦਾ ਵੀ ਸਾਲ ਸਾਲ ਦੇ ਜਵਾਕ ਵੀਲ ਚੇਅਰਾਂ ਤੇ ਪਏ ਆ, ਮੰਜਿਆਂ ਤੇ ਪਏ, ਬੈੱਡਾਂ ਤੇ ਪਏ। ਆ ਡੀਐਮਸੀ ਗੇੜਾ ਮਾਰ ਕੇ ਉਹ ਸਾਲ ਸਾਲ ਦੇ ਜਵਾਕ ਕੈਂਸਰ ਨਾਲ ਮਰੀ ਜਾਂਦੇ ਆ। ਅਗਲੇ ਕੱਲਾ ਜਵਾਕ ਹੁੰਦਾ, ਬੰਦਾ ਚੱਕੀ ਫਿਰਦਾ ਝੋਲੀ 'ਚ ਵੀ ਆ ਮੇਰਾ ਜਵਾਕ ਯਾਰ ਕੋਈ ਇਲਾਜ ਕਰਾ ਦਿਓ, ਪੈਸੇ ਵੀ ਹੈ।
ਮੱਛਰ ਹੀ ਲਹੂ ਪੀ ਲੈਂਦਾ ਬਾਈ ਮਾੜਾ ਜਿਹਾ।
ਹਾਂ, ਉਦੋਂ ਫਿਰ ਇੱਥੋਂ ਹੂਕ ਨਿਕਲਦੇ ਵੀ ਨਹੀਂ ਲੱਖਾ ਦਾ ਕਾਹਦੀ ਖਾਤਰ ਹੋਏ, ਹੋਰ 20 ਸਾਲ ਨੂੰ ਮਰ ਜਾਏਗਾ, 30 ਨੂੰ ਮਰ ਜਾਏਗਾ, ਉਦੋਂ ਪਹਿਲਾਂ ਜੇ ਮਰਨਾ ਤਾਂ ਆਹ ਲੋਕਾਂ ਲਈ ਮਰ।
ਪਰ ਬਾਈ ਤੁਸੀਂ ਦੋ ਸਮਾਜ ਸੇਵੀ ਹੋ, ਜਾਂ ਤੁਸੀਂ ਤੁਹਾਡੇ 'ਚ ਬਾਕੀ ਅੰਦਰ ਕਿਉਂ ਵੜ ਜਾਂਦੇ ਆ ਕਿ ਡਰ ਲੱਗਦਾ ਪਰਚਿਆਂ ਤੋਂ?
ਉਹ ਪਤਾ ਨਹੀਂ ਯਾਰ ਕਿਹੜੇ ਕਈ ਤਾਂ ਇਕੱਲੇ Facebook ਵਾਲੇ ਸਮਾਜ ਸੇਵੀ ਆ, ਕਈ ਪੈਸਾ ਇਕੱਠਾ ਕਰਨ ਵਾਲੇ, ਕਿਹੜੇ ਸਮਾਜ ਸੇਵੀ? ਮੈਂ ਕੋਈ ਸਮਾਜ ਸੇਵੀ ਨਹੀਂ ਹੈਗਾ, ਠੀਕ ਹੈ। ਮੈਂ ਇੱਕ ਆਪਣੀ ਧਰਤੀ ਮਾਂ ਦਾ ਪੁੱਤ ਹਾਂ, ਮੈਨੂੰ ਸਮਾਜ ਸੇਵੀ ਖੁਸ਼ੀ ਨੂੰ ਕਿਹਾ ਕਰੋ। ਮੈਂ ਲੜਾਈ ਲੜ ਰਿਹਾ, ਮੈਂ ਆਪਣੇ ਲੋਕਾਂ ਲਈ ਲੜ ਰਿਹਾ, ਆਪਣੀ ਧਰਤੀ ਲਈ ਲੜ ਰਿਹਾ। ਇਹ ਸਮਾਜ ਸੇਵੀ ਪਤਾ ਨਹੀਂ ਕਿਹਨੇ ਟੈਗ ਲਾਤਾ। ਸਮਾਜ ਸੇਵੀ ਕੀ ਹੁੰਦਾ? ਫੋਟੋ ਖਿੱਚ ਕੇ ਹੁੰਦੀ ਹੈ। ਕੋਈ ਦਰਬਾਰ ਸਾਹਿਬ ਮੱਥਾ ਟੇਕਣ ਜਾਂਦਾ, ਉਹ ਵੀ ਪਹਿਲਾਂ ਫੋਟੋ ਖਿੱਚਦਾ, ਲੈ ਤੂੰ ਲੋਕਾਂ ਨੂੰ ਦਿਖਾਉਣਾ ਵੀ ਮੱਥਾ ਟੇਕਣ ਆਇਆ ਮੈਂ। ਇਹ ਕਿਹੜੀਆਂ ਸੇਵਾ ਸੂਵਾ ਯਾਰ। ਆਹ ਕੁਛ ਚੱਲੀ ਜਾਂਦਾ ਬਾਈ ਬਣ ਕੇ ਲੋਕਾਂ ਨੂੰ ਅਪੀਲ ਆ, ਤੁਹਾਡੇ ਰਾਹੀਂ ਅਪੀਲ ਆ। 3 ਦਸੰਬਰ ਨੂੰ ਪੱਕੇ ਤੌਰ ਤੇ ਚਿੱਟੇ ਦਿਨ ਬੰਨ ਮਾਰਾਂਗੇ। ਜੇ ਤੁਸੀਂ ਉੱਠ ਖੜੇ ਤਾਂ ਯਾਰਾਂ ਰੋਕ ਲਓਗੇ, ਨਹੀਂ ਤੁਹਾਡੀ ਮਰਜ਼ੀ ਹੈ ਮਿੱਤਰੋ, ਮਰਨਾ ਮਰ ਜਾਓ, ਅਸੀਂ ਤਾਂ ਜਾਵਾਂਗੇ ਆਪਦੀ ਕਹੀ ਹੋਈ ਗੱਲ ਪਕਾ।